Hello ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ। ਤੇ ਇਹ ਜਿਹੜੀ ਵੀਡੀਓ ਹੈਗੀ ਹੈ, ਇਹ ਵੀਰਵਾਰ ਦੇ ਦਿਨ ਦੀ ਹੈ, ਠੀਕ ਹੈ ਜੀ। ਇੱਥੇ ਮਾਰਨਿੰਗ ਦਾ ਟਾਈਮ ਸੀ, ਬੱਚਿਆਂ ਵਾਸਤੇ ਮੈਂ ਟਿਫਨ ਜਿਹੜਾ ਹੈਗਾ ਤਿਆਰ ਕਰਨ ਲੱਗੀ ਸੀ। ਮੈਂ ਕਿਹਾ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਵੀ ਕਿਉਂ ਨਾ ਆਪਣਾ ਮਾਰਨਿੰਗ ਦਾ ਰੂਟੀਨ ਜਿਹੜਾ ਹੈਗਾ ਉਹ ਸ਼ੇਅਰ ਕੀਤਾ ਜਾਵੇ। ਉੱਠ ਤੇ ਮੈਂ ਜਲਦੀ ਗਈ ਸੀ ਸਾਢੇ ਕੁ ਪੰਜ ਵਜੇ, ਲੇਕਿਨ ਕੰਮ ਕੁਮ ਕਰਦੇ ਹੋਏ ਮੈਨੂੰ ਥੋੜ੍ਹੀ ਜਿਹੀ ਲੇਟ ਹੋ ਗਈ ਸੀਗੀ। ਇਹ ਇੱਥੇ ਟਾਈਮ ਜਿਹੜਾ ਹੈਗਾ ਉਹ ਸੱਤ ਵੱਜ ਗਏ ਸੀ, ਕਿਉਂਕਿ ਬੱਚਿਆਂ ਨੇ ਸਵਾ ਕੁ ਅੱਠ ਵਜੇ ਸਕੂਲ ਜਾਣਾ ਹੁੰਦਾ। ਫਿਰ ਮੈਂ ਇਹਨਾਂ ਲਈ ਪਰਾਂਠੇ ਬਣਾਉਣ ਲੱਗ ਗਈ ਸੀਗੀ। ਇਹ ਕਹਿੰਦੇ ਕਿ ਮੰਮਾ ਬਸ ਅਸੀਂ ਨਾ ਨਮਕ ਵਾਲੇ ਪਰਾਂਠੇ ਖਾਣੇ ਆ, ਕਿ ਦਹੀਂ ਦੇ ਨਾਲ ਬਣਾ ਦਿਓ, ਅਤੇ ਲੈ ਕੇ ਵੀ ਦਹੀਂ ਦੇ ਨਾਲ ਹੀ ਗਏ ਸੀਗੇ। ਇਸ ਕਰਕੇ ਫਿਰ ਮੈਂ ਨਾ ਨਮਕ ਵਾਲੇ ਜਿਹੜੇ ਪਰਾਂਠੇ ਹੈਗੇ ਆ ਉਹ ਬਣਾਉਣ ਲੱਗ ਗਈ ਸੀ। ਪਹਿਲਾਂ ਮੈਂ ਸੋਚਿਆ ਸੀਗਾ ਰਾਤ ਕਿ ਮੈਂ ਆਲੂ ਵਾਲੇ ਪਰਾਂਠੇ ਬਣਾ ਦੂੰਗੀ, ਬਟ ਇਹ ਕਹਿੰਦੇ ਵੀ ਨਹੀਂ, ਜੱਸ ਤੇ ਮਨਾ ਹੀ ਕਰ ਗਈ ਸੀਗੀ। ਕਹਿੰਦੀ ਮੰਮਾ ਮੈਂ ਨਾ ਲੈ ਤਾਂ ਜਾਂਦੀ ਹਾਂ, ਬਟ ਮੇਰੇ ਹਿੱਸੇ ਨਹੀਂ ਆਉਂਦੇ, ਮੇਰੀਆਂ ਫਰੈਂਡਾਂ ਹੀ ਖਾ ਜਾਂਦੀਆਂ ਨੇ। ਇੱਥੇ ਮੈਂ ਜੈਸਮੀਨ ਦੀ ਫਰੈਂਡ ਵਾਸਤੇ ਵੀ ਬਣਾਏ ਸੀਗੇ ਅਤੇ ਮੈਂ ਕਿਹਾ ਚੱਲ ਕੋਈ ਨਾ ਵੀ ਮੈਂ ਉਹਨਾਂ ਵਾਸਤੇ ਵੀ ਅੱਡ ਤੋਂ ਬਣਾ ਦਿੰਦੀ ਹਾਂ। ਫਿਰ ਮੈਂ ਉਹਨਾਂ ਵਾਸਤੇ ਵੀ ਬਣਾ ਦਿੱਤੇ ਸੀਗੇ ਅਤੇ ਲੈ ਗਈ ਸੀਗੀ, ਬਟ ਫਿਰ ਵੀ ਕਹਿੰਦੀ ਮੇਰੇ ਅੱਧਾ ਕੁ ਹਿੱਸੇ ਆਇਆ ਸੀ, ਆ ਕੇ ਦੱਸਦੀ ਪਈ ਸੀਗੀ। ਅਤੇ ਇੱਥੇ ਗੱਗੂ ਆਪਣੇ ਜਿਹੜਾ ਗੱਗੂ ਵੀ ਤਿਆਰ ਸੀਗਾ, ਜੈਸਮੀਨ ਵੀ ਤਿਆਰ ਸੀ। ਬਸ ਜੈਸਮੀਨ ਦੇ ਵਾਲ ਕੰਘੀ ਕਰਨੇ ਨੇ, ਫਿਰ ਉਹ ਚਲੇ ਜਾਣਗੇ ਸਕੂਲ ਅਤੇ ਮੇਰਾ ਜਿਹੜਾ ਰੂਟੀਨ ਹੈਗਾ ਉਹ ਸ਼ੁਰੂ ਹੋ ਜਾਊਗਾ। ਇਸ ਤੋਂ ਬਾਅਦ ਜਿਹੜਾ ਮੈਂ ਹਾਲੇ ਝਾੜੂ ਪੋਚਾ ਸਾਰਾ, ਮਤਲਬ ਸਾਰੇ ਮੈਂ ਡਸਟਿੰਗ ਵਗੈਰਾ ਕਰਨੀ ਹੈ, ਕਿਉਂਕਿ ਤਿੰਨ ਚਾਰ ਦਿਨ ਹੋ ਗਏ ਮੈਂ ਚੰਗੀ ਤਰ੍ਹਾਂ ਡਸਟਿੰਗ ਨਹੀਂ ਕੀਤੀ ਹੈਗੀ। ਅਤੇ ਮੈਂ ਇੱਥੇ ਆ ਗਈ ਸੀਗੀ ਦੂਜੇ ਰੂਮ 'ਚ। ਮੈਂ ਨਹਾ ਲਈ ਸੀਗੀ, ਰੋਟੀ ਰੂਟੀ ਬਣਾ ਕੇ ਮੈਂ ਨਹਾ ਲਈ ਸੀਗੀ। ਫਿਰ ਮੈਨੂੰ ਐਂ ਹੁੰਦਾ ਵੀ ਮੈਂ ਨਹਾ ਲਾਂ, ਹੈ ਨਾ, ਅਤੇ ਮੈਂ ਨਹਾ ਕੇ ਮੁੜ ਕੇ ਇੱਧਰ ਆ ਗਈ ਸੀ। ਤੁਸੀਂ ਦੇਖ ਸਕਦੇ ਹੋ ਕਿ ਰੂਮ ਕਿੰਨਾ ਗੰਦਾ ਹੋਇਆ ਪਿਆ ਨਾ, ਬੱਚੇ ਬੈਠੇ ਰਹਿੰਦੇ ਨੇ, ਫਿਰ ਉਹ ਚਾਦਰ ਵਗੈਰਾ ਤਾਂ ਇਕੱਠੀ ਕਰ ਹੀ ਦਿੰਦੇ ਨੇ। ਅਤੇ ਇੱਥੇ ਆ ਕੇ ਜਿਹੜਾ ਮੈਂ ਹੈਗਾ ਆਪਣਾ ਰੂਮ ਚਾਦਰ ਵਗੈਰਾ ਜਿਹੜੀ ਪਹਿਲਾਂ ਝਾੜ ਦਿੱਤੀ ਸੀਗੀ, ਫਿਰ ਮੈਂ ਜਿਹੜੀ ਬੈੱਡ ਦੀ ਢੂਹ ਵਗੈਰਾ ਐਨ ਸਾਫ਼ ਕਰ ਦੂੰਗੀ ਇੱਕ ਕੱਪੜੇ ਦੇ ਨਾਲ। ਅਤੇ ਜਿਹੜਾ ਸਾਡਾ ਰੰਗ ਵੀ ਹੋਇਆ ਵਾ ਨਾ ਇਹ ਵਾਲੇ ਰੂਮ ਦੇ ਵਿੱਚ, ਉਹ ਵੀ ਮਤਲਬ ਕਿ ਧੂੜ ਜਿਹੀ ਫੜਦਾ ਰਹਿੰਦਾ, ਫਿਰ ਮੈਂ ਉਹ 'ਤੇ ਵੀ ਕੱਪੜਾ ਫੇਰਦੀ ਰਹਿੰਦੀ ਹਾਂ, ਕਿਉਂਕਿ ਕਦੇ ਦੋ ਵਾਰ ਕਿਸੇ ਨੇ ਕਹਿ ਵੀ ਦਿੱਤਾ ਸੀਗਾ ਵੀ ਤੁਸੀਂ ਕੰਧ 'ਤੇ ਨਹੀਂ ਕੱਪੜਾ ਮਾਰਦੇ ਹੈਗੇ। ਇਸ ਕਰਕੇ ਫਿਰ ਅਸੀਂ ਨਾ ਮੈਂ ਕੱਪੜਾ ਵੀ ਕੰਧ 'ਤੇ ਵੀ ਮਾਰ ਦਿੰਦੀ ਹੁੰਦੀ ਹਾਂ, ਬਟ ਹੋ ਜਾਂਦਾ ਮਤਲਬ ਦੂਜੇ ਤੀਜੇ ਦਿਨ ਤਾਂ ਧੂੜ ਜਿਹੀ ਫੜ ਹੀ ਲੈਂਦਾ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਹੁਣ ਮੌਸਮ ਕਿਵੇਂ ਦਾ ਚੱਲਦਾ ਪਿਆ, ਹਨੇਰੀ ਆ ਜਾਂਦੀ ਹੈ ਕਦੇ, ਹੈ ਨਾ, ਕਦੇ ਮੀਂਹ ਆ ਜਾਂਦਾ, ਬਸ ਇੱਦਾਂ ਦਾ ਹੀ ਮੌਸਮ ਵੀ ਗੰਦਾ ਜਿਹਾ ਹੀ ਚੱਲਦਾ ਪਿਆ। ਵੈਸੇ ਤਾਂ ਚਲੋ ਮੀਂਹ ਵਧੀਆ ਹੀ ਹੈ, ਹੈ ਨਾ, ਠੰਡਾ ਜਿਹਾ ਹੋ ਜਾਂਦਾ। ਜਦੋਂ ਹਨੇਰੀ ਆਉਂਦੀ ਹੈ ਨਾ, ਫਿਰ ਇੱਕ ਔਰਤ ਲਈ ਬਹੁਤ ਔਖਾ ਹੋ ਜਾਂਦਾ ਘਰ ਸਾਫ਼ ਕਰਨਾ। ਸਾਫ਼ ਮੈਂ ਤਾਂ ਬਹੁਤ ਵਾਰ ਪਰਤ ਕੇ ਦੇਖਿਆ, ਪਰਤਾ ਕੇ ਦੇਖਿਆ ਕਿ ਜਦੋਂ ਵੀ ਮੈਂ ਆਪਣਾ ਕੰਮ ਮਤਲਬ ਐਨ ਚੰਗੀ ਤਰ੍ਹਾਂ ਕੀਤਾ ਹੋਵੇ ਨਾ, ਮਤਲਬ ਵਿਹੜਾ ਵੂਹੜਾ ਧੋਤਾ ਹੋਵੇ, ਉੱਦਣ ਹੀ ਹਨੇਰੀ ਨੂਰੀ ਆ ਜਾਂਦੀ ਹੁੰਦੀ ਹੈ। ਮੈਂ ਬਹੁਤ ਵਾਰ ਇਹ ਨੋਟਿਸ ਕੀਤੀ ਇਹ ਗੱਲ।
ਅਤੇ ਇੱਥੇ ਮੈਂ ਬਸ ਨਾ ਥੋੜ੍ਹਾ ਥੋੜ੍ਹਾ ਮਾਰਤਾ ਸੀਗਾ, ਉਹ ਉੱਪਰ ਮੈਨੂੰ ਪਤਾ ਸੀ ਉੱਪਰ ਤਾਂ ਹੱਥ ਜਾਣਾ ਵੀ ਨਹੀਂ ਹੈਗਾ, ਇਸ ਕਰਕੇ ਮੈਂ ਬਸ ਥੱਲੇ ਥੱਲੇ ਸਾਰੇ ਹੀ ਜਿਹੜਾ ਹੈਗਾ ਉਹ ਕਰਤਾ ਸੀਗਾ, ਸਾਫ਼ ਕਰਤਾ ਸੀਗਾ। ਅਤੇ ਬਾਕੀ ਹੁਣ ਮੈਂ ਚਾਦਰ ਚੂਦਰ ਚੰਗੀ ਤਰ੍ਹਾਂ ਜਿਹੜੀ ਹੈਗੀ ਆਪਣਾ ਕ ਵਿਛਾ ਦੂੰਗੀ ਅਤੇ ਫਿਰ ਮੈਂ ਹਜੇ ਝਾੜੂ ਵੀ ਮਾਰਨਾ। ਉੱਧਰ ਡਰਾਇੰਗ ਇੱਕ ਰੂਮ 'ਚ ਤਾਂ ਇਹ ਸੁੱਤੇ ਪਏ ਨੇ, ਇੱਕ ਬੈਡਰੂਮ ਦੇ ਵਿੱਚ ਪਏ ਨੇ ਇਹ, ਅਤੇ ਇਸ ਕਰਕੇ ਉੱਥੇ ਮੈਂ ਬਾਅਦ ਵਿੱਚ ਕਰੂੰਗੀ ਕਲੀਨਿੰਗ। ਬਾਕੀ ਮੈਂ ਡਰਾਇੰਗ ਰੂਮ ਔਰ ਇੱਥੇ ਚੰਗੀ ਤਰ੍ਹਾਂ ਜਿਹੜਾ ਹੈਗਾ ਉਹ ਕਰ ਦੂੰਗੀ, ਹੈ ਨਾ। ਘਰ ਜਿਹੜਾ ਹੈਗਾ ਉਹ ਸਾਫ਼ ਸੁਥਰਾ ਹੀ ਸੋਹਣਾ ਲੱਗਦਾ, ਲੇਕਿਨ ਪਤਾ ਨਹੀਂ ਕੀ ਚੱਕਰ ਹੈ, ਜਦੋਂ ਬੱਚੇ ਘਰ ਹੁੰਦੇ ਨੇ ਤਾਂ ਗੰਦਾ ਹੀ ਲੱਗਦਾ ਰਹਿੰਦਾ, ਜਿੰਨਾ ਮਰਜ਼ੀ ਸਾਫ਼ ਕਰ ਲਓ ਘਰ ਨੂੰ। ਅਤੇ ਦੂਜਾ ਜਣਾ ਵਾ ਦੇਖ ਕੇ ਇਹੀ ਕਹਿ ਦਿੰਦਾ ਹੈ ਕਿ ਉਹ ਇਹ ਸਾਫ਼ ਸਫਾਈ ਨਹੀਂ ਕਰਦੇ। ਆਪਣੇ ਵੱਲੋਂ ਮੈਂ ਨਾ ਸਵੇਰ ਨੂੰ ਉੱਠ ਕੇ ਸਾਰਾ ਹੀ ਮਤਲਬ ਸਾਫ਼ ਕਰ ਦਿੰਦੀ ਹੁੰਦੀ ਹਾਂ ਐਨ ਪ੍ਰੋਪਰ, ਵੀ ਹਰ ਇੱਕ ਚੀਜ਼ ਜਿਹੜੀ ਹੈਗੀ ਆ ਉੱਥੇ ਉਸੀ ਜਗ੍ਹਾ 'ਤੇ ਮਿਲੂਗੀ ਜਿਹੜੀ ਜਗ੍ਹਾ ਉਹਦੀ ਹੋਊਗੀ। ਲੇਕਿਨ ਜਦੋਂ ਬੱਚੇ ਆ ਜਾਂਦੇ ਨਾ, ਬੱਚਿਆਂ ਦੇ ਨਾਲ ਫਿਰ ਤੁਹਾਨੂੰ ਪਤਾ ਗੱਗੂ ਬਹੁਤ ਗੰਦਾ ਕਰਦਾ ਘਰ ਨੂੰ, ਬਹੁਤ ਜ਼ਿਆਦਾ। ਉਹ ਤਾਂ ਪਤਾ ਨਹੀਂ ਬੈੱਡ 'ਤੇ ਬੈਠਦਾ ਹੀ ਇੱਦਾਂ, ਉਹਦੇ ਬੈਠਣ ਨਾਲ ਹੀ ਚਾਦਰ ਇਕੱਠੀ ਹੋ ਜਾਂਦੀ ਹੈ। ਅਤੇ ਬਸ ਫਿਰ ਮੈਂ ਨਾ ਚਾਦਰ ਚੂਦਰ ਝਾੜ ਕੇ ਜਿਹੜੀ ਵਿਛਾ ਤੀ ਅਤੇ ਕਲੀਨਿੰਗ ਮੇਰੀ ਹੋ ਗਈ ਆ, ਵਾਲੇ ਰੂਮ ਦੀ ਡਸਟਿੰਗ ਹੋ ਗਈ ਹੈ ਅਤੇ ਮੈਂ ਬਸ ਇੱਥੇ ਜਿਹੜਾ ਹੈਗਾ ਹੁਣ ਝਾੜੂ ਮਾਰੂੰਗੀ। ਇਹ ਵਾਲੀ ਜਿਹੜੀ ਚਾਦਰ ਹੈਗੀ ਹੈ, ਇਹ ਸਤਾਰਾਂ ਸਾਲ ਪੁਰਾਣੀ ਚਾਦਰ ਹੈ ਮੇਰੇ ਵਿਆਹ ਦੀ, ਮੈਂ ਵਿਆਹ ਨੂੰ ਲਈ ਸੀ। ਇਹ ਚਾਦਰ ਨਾ ਸਭ ਤੋਂ ਮਹਿੰਗੀ ਸੀਗੀ ਮੇਰੇ ਵਿਆਹ ਦੀ ਔਰ ਮੇਰੀ ਫੇਵਰੇਟ। ਇਹਦਾ ਮਤਲਬ ਇੱਕ ਪਿੱਲੋ ਤਾਂ ਹੈਗਾ, ਇੱਕ ਨਹੀਂ ਲੱਭਦਾ ਪਿਆ। ਅਤੇ ਬਹੁਤ ਸੋਹਣੀ ਚਾਦਰ ਸੀ, ਕਢਾਈ ਵਾਲੀ ਚਾਦਰ ਹੈ, ਇਹਦੇ ਸੈਂਟਰ 'ਚ ਨਾ ਫਲਾਵਰ ਬਣੇ ਹੋਏ ਨੇ। ਅਤੇ ਇਹ ਉਦੋਂ ਆਈ ਸੀਗੀ ਗਿਆਰਾਂ ਸੌ ਦੀ, ਮਤਲਬ ਮਹਿੰਗੀ, ਮਤਲਬ ਸਤਾਰਾਂ ਸਾਲ ਪਹਿਲਾਂ ਗਿਆਰਾਂ ਸੌ ਕੀ ਮਾਇਨੇ ਰਖਾਂਦਾ ਸੀਗਾ, ਹੈ ਨਾ। ਅਤੇ ਇੱਥੇ ਫਿਰ ਮੈਂ ਸਿਰਹਾਣੇ ਤਾਂ ਦੂਜੇ ਹੀ ਰੱਖੇ ਹੋਏ ਨੇ। ਅਤੇ ਬਸ ਹੁਣ ਮੇਰਾ ਜਿਹੜਾ ਹੈਗਾ ਇਹ ਹੋ ਗਿਆ, ਹੁਣ ਮੈਂ ਝਾੜੂ ਵਗੈਰਾ ਲਗਾ ਲੂੰਗੀ ਇੱਥੇ ਅਤੇ ਦੂਜਾ ਰੂਮ ਵੀ ਸਾਫ਼ ਕਰ ਲੂੰਗੀ, ਫਿਰ ਮੈਂ ਪੋਚੇ ਵਗੈਰਾ ਬਾਅਦ ਵਿੱਚ ਲਗਾਉਂਗੀ। ਮਤਲਬ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਜਿਹੜੀਆਂ ਹੈਗੀਆਂ ਉਹ ਮੈਂ ਲਊਂਗੀ, ਜਿੱਦਾਂ ਕਿ ਪੋਚਿਆਂ ਵਾਲੀ ਅੱਜ ਨਹੀਂ ਲੈਂਦੀ, ਹੈ ਨਾ, ਉਹ ਫਿਰ ਅਗਲੀ ਜਦੋਂ ਫਿਰ ਲਗਾਉਂਗੀ ਉਦੋਂ ਲੈ ਲੂੰਗੀ। ਅਤੇ ਇਹ ਵਾਲੀ ਹੁਣ ਮੈਂ ਇਹ ਸੋਚਿਆ ਸੀਗਾ ਵੀ ਕਲੀਨਿੰਗ ਦੀ ਵੀਡੀਓ ਬਣਾ ਲਾਂ, ਡੀਪ ਕਲੀਨਿੰਗ ਦੀ। ਇਹ ਡੀਪ ਕਲੀਨਿੰਗ ਹੀ ਹੈ ਮੇਰੇ ਵੱਲੋਂ। ਬਸ ਹੁਣ ਮੈਂ ਜਿਹੜਾ ਹੈਗਾ ਆਪਣਾ ਝਾੜੂ ਚੱਕ ਲਿਆ ਸੀਗਾ, ਹੁਣ ਮੈਂ ਲਗਾ ਦੂੰਗੀ ਝਾੜੂ। ਫਿਰ ਮੈਂ ਆਪਣੇ ਜਿਹੜਾ ਡਰਾਇੰਗ ਰੂਮ ਦੇ ਵਿੱਚ ਹੈਗਾ ਉੱਥੇ ਚਲੀ ਜਾਊਂਗੀ। ਅਤੇ ਗਰਮੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਹੋਈ ਪਈ ਸੀਗੀ। ਇੱਥੇ ਮੈਂ ਦੇਖਦੀ ਪਈ ਸੀ ਕੋਈ ਜਾਲਾ ਵਗੈਰਾ ਤਾਂ ਨਹੀਂ ਲੱਗਿਆ ਹੈਗਾ। ਵੈਸੇ ਲੱਗਦਾ ਵੀ ਹੈਗਾ ਸੀਗਾ ਮੈਨੂੰ ਵੀ ਜਾਲੇ ਲੱਗ ਗਏ, ਬਟ ਝਾੜੂ ਦੇ ਨਾਲ ਨਹੀਂ ਸੀ ਸਾਫ਼ ਹੋਣਾ, ਜਾਲੇ ਝਾੜਨ ਵਾਲਾ ਸਾਡਾ ਟੁੱਟ ਗਿਆ ਸੀਗਾ। ਮੈਂ ਕਿਹਾ ਵੀ ਸੀਗਾ ਇਹਨਾਂ ਨੂੰ ਵੀ ਤੁਸੀਂ ਨਾ ਮੈਨੂੰ ਜਾਲੇ ਝਾੜਨ ਵਾਲਾ ਲਿਆ ਦਿਓ ਇੱਕ, ਅਤੇ ਇਹ ਕਹਿੰਦੇ ਤਾਂ ਸੀਗੇ ਕਿ ਹਾਂ ਚੱਲ ਲਿਆ ਦੂੰਗਾ, ਬਟ ਦੇਖੋ ਕਦੋਂ ਤੱਕ ਆਉਂਦਾ। ਅਤੇ ਇਹ ਵਾਲੇ ਰੂਮ 'ਚ ਜਿਹੜੀ ਵੀ ਚੀਜ਼ ਪਈ ਹੈ ਨਾ, ਉਹ ਸਾਰੀਆਂ ਚੀਜ਼ਾਂ ਮੇਰੇ ਪਸੰਦ ਦੀਆਂ ਨੇ, ਬੈੱਡ ਤੱਕ ਮੇਰੇ ਪਸੰਦ ਦਾ ਹੈ ਅਤੇ ਮੇਰੇ ਪਸੰਦ ਦੀ ਹਰ ਚੀਜ਼ ਮੇਰੀ ਪਸੰਦ ਦੀ ਹੋਈ ਹੈ ਵੈਸੇ ਤਾਂ। ਅਤੇ ਚਲੋ ਬਸ ਮੈਂ ਹੁਣ ਨਾ ਬਹੁਤ ਗੱਲਾਂ ਤਾਂ ਹੋਰ ਵੀ ਬਹੁਤ ਨੇ ਕਰਨ ਵਾਲੀਆਂ, ਜੇ ਕਰੋ ਫਿਰ ਲੋਕ ਹੈ ਨਾ ਵਿੰਗੇ ਟੇਢੇ ਜਿਹੇ ਕਮੈਂਟ ਕਰਨ ਲੱਗ ਜਾਂਦੇ ਨੇ, ਹੈ ਨਾ। ਚਲੋ ਜਿਹੜੇ ਸਪੋਰਟ ਕਰਦੇ ਨੇ ਉਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ ਹੈ ਨਾ, ਬਹੁਤ ਸੋਹਣੇ ਕਮੈਂਟ ਵੀ ਕਰਦੀਆਂ ਨੇ ਮੇਰੀਆਂ ਭੈਣਾਂ, ਹੈ ਨਾ। ਅਤੇ ਨੈਗੇਟਿਵ ਕਮੈਂਟ ਵੀ ਆਉਂਦੇ ਨੇ। ਚਲੋ ਜਦੋਂ ਆਪਾਂ ਸੋਸ਼ਲ ਮੀਡੀਆ 'ਤੇ ਆ ਗਏ ਹੈ ਨਾ, ਅਤੇ ਇਹ ਗੱਲਾਂ ਪਾਸੇ ਰੱਖਣੀਆਂ ਪੈਂਦੀਆਂ ਨੇ ਵੀ ਨੈਗੇਟਿਵ ਕਮੈਂਟ ਆਉਣਗੇ ਜਾਂ ਕਿੱਦਾਂ, ਕਿਉਂਕਿ ਸੋਸ਼ਲ ਮੀਡੀਆ 'ਤੇ ਜਦੋਂ ਬੰਦਾ ਆ ਜਾਂਦਾ ਫਿਰ ਉਹਨੂੰ ਦੇਖਣਾ ਹੀ ਪੈਂਦਾ, ਕਿਉਂਕਿ ਲੋਕਾਂ ਦੇ ਹੈ ਨਾ ਆਪਣੇ ਆਪਣੇ ਉਹ ਹੁੰਦੇ ਨੇ, ਕੋਈ ਕਿਵੇਂ ਦਾ ਹੁੰਦਾ, ਕੋਈ ਕਿਵੇਂ ਦਾ ਹੁੰਦਾ, ਹਰ ਇੱਕ ਦੀ ਆਪਣੀ ਆਪਣੀ ਸੋਚ ਹੈ। ਗਲਤ ਕਮੈਂਟ ਕਰਦੇ ਨੇ, ਉਹਨਾਂ ਦੀ ਆਪਣੀ ਸੋਚ ਹੈ। ਜਿਹੜੀ ਚੰਗੇ ਕਮੈਂਟ ਕਰਦੇ ਉਹਨਾਂ ਨੂੰ ਕੁਛ ਤਾਂ ਚੰਗਾ ਲੱਗਦਾ ਹੀ ਹੈ ਸਾਡੇ ਦੇ ਵਿੱਚ, ਜਿਹੜੇ ਚੰਗੇ ਕਮੈਂਟ ਕਰਦੇ ਨੇ ਹੈ ਨਾ। ਮਤਲਬ ਸਿ ਹਰ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਹੈ ਨਾ। ਅਤੇ ਬਾਕੀ ਮੈਂ ਤਾਂ ਉਹਨਾਂ ਦਾ ਵੀ ਧੰਨਵਾਦ ਹੀ ਕਰਦੀ ਹਾਂ ਜਿਹੜੇ ਆ ਕੇ ਕਮੈਂਟ ਕਰਦੇ ਨੇ, ਆਖਿਰ ਵੀਡੀਓ ਤਾਂ ਦੇਖਦੇ ਹੀ ਆ ਕੇ। ਇੱਕ ਪਤਾ ਨਹੀਂ ਕੋਈ ਰਾਜੂ ਰਾਜੂ ਦੀਦੀ ਹੈ, ਪਤਾ ਨਹੀਂ ਵੀਰਾ ਹੈ ਨਾ, ਦੀਦੀ ਹੋਈ ਹੈ ਸ਼ਾਇਦ, ਉਹ ਆ ਕੇ ਫੇਰ ਲਾ ਲਿਆ ਥੰਬਨੇਲ। ਉਹ ਮੈਨੂੰ ਬੜਾ ਹਾਸਾ ਆਉਂਦਾ ਹੁੰਦਾ ਵੀ ਤੁਸੀਂ ਇਹ ਨਾ ਵੀਡੀਓ ਵੀ ਦੇਖ ਲਈ। ਚਲੋ ਉਹਨਾਂ ਦਾ ਵੀ ਮੈਂ ਦਿਲ ਤੋਂ ਧੰਨਵਾਦ ਕਰਦੀ ਵੀ ਵੀਡੀਓ ਤਾਂ ਦੇਖੀ ਨਾ ਤੁਸੀਂ। ਅਤੇ ਬਾਕੀ ਜਿਹਨੇ ਜੋ ਸਮਝਣਾ ਨਾ ਸਮਝੀ ਜਾਓ, ਸਾਨੂੰ ਕਿਸੇ ਤੋਂ ਕੋਈ ਮਤਲਬ ਨਹੀਂ ਹੈਗਾ। ਇੱਥੇ ਵੈਸੇ ਮੇਰਾ ਮਨ ਬਹੁਤ ਪਰੇਸ਼ਾਨ ਸੀਗਾ ਹੋਇਆ ਪਿਆ, ਕਿਉਂਕਿ ਥੋੜ੍ਹੀ ਜਿਹੀ ਹਸਬੈਂਡ ਦੇ ਨਾਲ ਨੋਕ ਝੋਕ ਹੋ ਜਾਂਦੀ ਹੈ ਨਾ, ਅਤੇ ਬਸ ਉਹਦੇ ਕਰਕੇ ਮਤਲਬ ਕਿ ਇੱਕ ਔਰਤ ਨਾ ਜਿੰਨਾ ਮਰਜ਼ੀ ਕਰ ਲਵੇ ਪਰ ਉਹ ਵਿਹਲੀ ਹੀ ਕਹਾਉਂਦੀ ਹੈ। ਜਿੰਨਾ ਮਰਜ਼ੀ ਘਰ ਦਾ ਕੋਈ ਥੋੜ੍ਹਾ ਬਹੁਤਾ ਕੰਮ ਨਹੀਂ ਹੁੰਦਾ। ਇੱਕ ਦਿਨ ਬਿਮਾਰ, ਜੇ ਬਿਮਾਰ ਵੀ ਹੋ ਜਾਵੇ ਨਾ ਔਰਤ, ਬਿਮਾਰ ਵੀ ਹੋ ਜਾਵੇ, ਕੰਮ ਤਾਂ ਉਹ ਫਿਰ ਵੀ ਕਰਦੀ ਹੈ, ਕਿਉਂਕਿ ਕਰਨਾ ਹੀ ਪੈਂਦਾ ਹੈ ਨਾ। ਲੇਕਿਨ ਅਗਰ ਉਹ ਪੇਕੇ ਚਲੇ ਜਾਵੇ ਜਾਂ ਫਿਰ ਉਹ ਜ਼ਿਆਦਾ ਬਿਮਾਰ ਹੋ ਜਾਵੇ, ਉਹਦੇ ਕੰਮ ਨਾ ਹੋਵੇ ਹੈ ਨਾ, ਤਾਂ ਪੂਰਾ ਘਰ ਮਤਲਬ ਉਹ ਹੋ ਜਾਂਦਾ ਹੈ ਕਿ ਬਸ ਕੁਛ ਨਹੀਂ, ਨਾ ਰੋਟੀ ਨਾ ਮਿਲੇ ਖਾਣ ਨੂੰ। ਔਰਤ ਦੇ ਬਿਨਾਂ ਤਾਂ ਕੁਛ ਵੀ ਨਹੀਂ ਹੈਗਾ ਹੈ ਨਾ। ਅਤੇ ਦੇਖੋ ਔਰਤ ਆਪਣੇ ਘਰ ਨੂੰ ਕਿੱਦਾਂ ਸੰਭਾਲਦੀ ਹੈ, ਕਿੰਨੀਆਂ ਰੀਝਾਂ ਨਾਲ। ਔਰਤ ਦੇ ਨਾਲ ਹੀ ਘਰ ਘਰ ਹੈ, ਨਹੀਂ ਤਾਂ ਕਮਰਾ ਇੱਕ ਖਾਲੀ ਡੱਬਾ। ਔਰਤ ਘਰ ਇੱਕ ਕਮਰੇ ਨੂੰ, ਇੱਕ ਡੱਬੇ ਨੂੰ ਘਰ ਬਣਾ ਦਿੰਦੀ ਹੈ ਨਾ, ਸਜਾ ਸਜਾ ਕੇ ਕਿੰਨੀ ਕੇਅਰ ਰੱਖਦੀ ਹੈ ਹਰ ਟਾਈਮ ਹੈ ਨਾ, ਵੀ ਮੈਂ ਇੱਦਾਂ ਕਰਾਂ ਇੱਦਾਂ ਕਰ, ਕਿੰਨਾ ਸੋਚਦੀ ਹੈ ਹੈ ਨਾ। ਫਿਰ ਵੀ ਔਰਤ ਨੂੰ ਇਹ ਖਿਤਾਬ ਮਿਲਦਾ ਉਹ ਵਿਹਲੀ ਰਹਿੰਦੀ ਆ, ਹੋਰ ਕੁਛ ਨਹੀਂ, ਦੋ ਭਾਂਡੇ ਧੋ ਲਏ, ਦੋ ਰੋਟੀਆਂ ਬਣਾ ਲਈ, ਦੋ ਕੱਪੜੇ ਧੋ ਲਏ, ਦੋ ਬਸ ਥੋੜ੍ਹਾ ਜਿਹਾ ਪੋਚਾ ਲਾ ਲਿਆ, ਬਸ ਵਿਹਲੀ, ਥੋੜ੍ਹੀ ਜਿਹੀ ਸਬਜ਼ੀ ਬਣਾ ਲਈ, ਵਿਹਲੀ। ਕਿੰਨਾ ਕੰਮ ਹੁੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਾਰਾ ਸੌ ਟੈਨਸ਼ਨਾਂ ਹੁੰਦੀਆਂ ਵੀ ਸ਼ਾਮ ਨੂੰ ਕੀ ਬਣਾਉਣਾ, ਸਵੇਰ ਨੂੰ ਕੀ ਬਣਾਉਣਾ, ਆਹ ਕੱਪੜੇ ਧੋਣ ਨੂੰ ਪਏ, ਕਿਤੇ ਐਂ ਨਾ ਹੋ ਜਾਵੇ, ਉਹ ਨਾ ਹੋ ਜਾਵੇ, ਹੈ ਨਾ। ਕਿੰਨਾ ਔਰਤ ਨੂੰ ਆਪਣੇ ਹੁੰਦਾ ਆਪਣੇ ਘਰ ਦਾ, ਬਟ ਆਦਮੀ ਨਹੀਂ ਸਮਝ ਸਕਦਾ, ਤੀਜਾ ਬੰਦਾ ਨਹੀਂ ਸਮਝ ਸਕਦਾ, ਬਸ ਉਹਨਾਂ ਨੂੰ ਵਿਹਲੀ ਹੋਈ ਦਿਖਦੀ ਹੈ। ਲੋਕ ਬਸ ਅੱਗ ਲਾਉਂਦੇ ਰਹਿੰਦੇ ਨੇ, ਅੱਗ ਲਾਉਂਦੇ ਰਹਿੰਦੇ ਨੇ, ਲੋਕਾਂ ਦਾ ਹੈ ਨਾ ਕੰਮ ਹੁੰਦਾ ਜਿੱਦਾਂ। ਵੈਸੇ ਜ਼ਿਆਦਾ ਅੱਗ ਉੱਗ ਤਾਂ ਇਹ ਰਿਸ਼ਤੇਦਾਰ ਵਗੈਰਾ ਹੀ ਲਾ ਲਾਉਂਦੇ ਹੁੰਦੇ ਹੈ, ਮੈਂ ਤਾਂ ਬਹੁਤ ਦੇਖਿਆ ਇੱਦਾਂ। ਅਤੇ ਚਲੋ ਆਪਾਂ ਨੇ ਰਿਸ਼ਤੇਦਾਰਾਂ ਦੀਆਂ ਗੱਲਾਂ ਕਾਹਨੂੰ ਕਰਨੀਆਂ। ਮੇਰੀਆਂ ਵੀਡੀਓ 'ਤੇ ਨਾ ਮੈਨੂੰ ਤਾਂ ਇਹੀ ਰਹਿੰਦਾ ਵੀ ਮੇਰੀ ਵੀਡੀਓ 'ਤੇ ਰਿਸ਼ਤੇਦਾਰ ਤੇ ਕੋਹਾਂ ਦੂਰ ਰਹਿਣ, ਇੰਨੇ ਦੂਰ ਰਹਿਣਗੇ ਨੇੜੇ ਵੀ ਨਾ ਆਉਣ। ਬਟ ਫਿਰ ਵੀ ਉਹ ਲੱਭ ਲੱਭ ਕੇ ਲੱਭ ਲੱਭ ਕੇ ਦੇਖਦੇ ਨੇ ਵੀ ਪੂਜਾ ਨੇ ਕੋਈ ਵੀਡੀਓ ਪਾਤੀ, ਪੂਜਾ ਦਾ ਚੈਨਲ ਹੈਗਾ। ਅਤੇ ਪਤਾ ਨਹੀਂ ਹੁਣ ਕੀ ਕਹਾਂ। ਤੇ ਚਲੋ ਹੈ ਨਾ, ਮੈਂ ਆਹ ਵਾਲਾ ਰੂਮ ਵੀ ਸਾਫ਼ ਕਰ ਲਿਆ ਸੀਗਾ ਤੇ ਹੁਣ ਆਪਾਂ ਬਾਹਰਲਾ ਮੌਸਮ ਦਿਖਾਉਂਦੇ ਹਾਂ ਤੁਹਾਨੂੰ। ਗਾਇਸ, ਤੁਸੀਂ ਦੇਖ ਲਓ, ਮੀਂਹ ਲੱਗਣ ਲੱਗ ਗਿਆ ਸਾਡੇ। ਇਹ ਦੇਖ ਲਓ, ਕੱਪੜੇ ਵੀ ਨਹੀਂ ਚੇਂਜ ਕੀਤੇ ਤੇ ਕੱਪੜੇ ਵੀ ਗਿੱਲੇ ਕਰ ਲਏ ਆ। ਹਾਂ, ਲੈ ਲੈ ਲੈ, ਹੁੰਦਾ ਕੁਛ ਆ। ਦੇਖ ਲਓ, ਕੱਪੜੇ ਗਿੱਲੇ ਕਰਕੇ ਲਿਆ ਆ। ਠੰਡਾ ਠੰਡਾ ਮੌਸਮ ਗਾਇਸ। ਮੀਂਹ, ਜੈਕੂ ਛੋਟਾ, ਇਹਨੂੰ ਹੀ ਜ਼ਿਆਦਾ ਲੱਗ ਨੱਠਦਾ ਇਹ ਅੰਦਰ ਨੂੰ, ਬਾਹਰ ਡਰਦਾ ਇਹ। ਵਾਓ, ਮੌਸਮ ਬਹੁਤ ਸੋਹਣਾ ਹੋਇਆ ਪਿਆ। ਹਾਂਜੀ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੇਰਾ ਚੈਨਲ ਮੋਨੋਟਾਈਜ਼ ਹੋਇਆ ਤੇ ਮੈਂ ਨਾ ਪਿਛਲੇ ਵੀਰਵਾਰ ਮੈਨੂੰ ਯਾਦ ਨਹੀਂ ਸੀਗਾ ਰਿਹਾ, ਮਤਲਬ ਕਿ ਅੱਜ ਵੀਰਵਾਰ ਹੈ ਤੇ ਵੈਸੇ ਅੱਜ ਹੀ ਵੀਰਵਾਰ ਹੈਗਾ, ਤੇ ਅੱਜ ਨਾ ਮੈਂ ਪੀਰ ਬਾਬੇ ਦੇ ਮੰਦਿਰ ਜਾਣਾ ਹੈ ਇਹ ਮੱਥਾ ਟੇਕਣ, ਕਿਉਂਕਿ ਤੇ ਹੁਣ ਮੈਂ ਚੱਲੀ ਹਾਂ ਪੀਰ ਬਾਬੇ ਦੇ ਮੰਦਿਰ ਮੱਥਾ ਟੇਕਣ ਵਾਸਤੇ ਤੇ ਉੱਥੇ ਸ਼ਾਇਦ ਹੀ ਵੀਡੀਓ ਬਣੇ, ਇਸ ਕਰਕੇ ਮੈਂ ਘਰੇ ਤੁਹਾਨੂੰ ਦੱਸ ਦਿੱਤਾ ਕਿ ਮੈਂ ਚੱਲੀ ਹਾਂ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ।
ਆਹ ਗੇਟ ਆਪਣਾ ਸੀਗਾ, ਇੰਨੇ ਭਰ ਗਿਆ।